ਅਸੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਉਹ ਸੁਭਾਨ ਪਾਵਨ ਅਸਥਾਨ ਦੇ ਉੱਤੇ ਸਾਚਾ ਗੁਰੂ ਆਦੋਰੇ ਦੇਖਣ ਆਉਣ ਵਾਸਤੇ ਵੱਡੀ ਗਿਣਤੀ ਦੇ ਵਿੱਚ ਗੁਰੂਗਦੀਆਂ ਬਖਸ਼ਾਉਣ ਵਾਸਤੇ ਖੁਸ਼ੀਆਂ ਹਾਸਲ ਕਰਨ ਵਾਸਤੇ ਸਾਰੇ ਤੁਸੀਂ ਇੱਥੇ ਪਹੁੰਚੇ ਮੈਂ ਸਮਝਦਾ ਕਿ ਅਸੀਂ ਬਹੁਤ ਵੱਡੇ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਉਹ ਸੁਭਾਨ ਸ਼ਖਸੀਅਤ ਦੇ ਕਪ ਸਥਾਨ ਤੇ ਜਿੱਥੇ ਉਹਨਾਂ ਨੇ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਗੁਜ਼ਾਇਆ ਅੱਜ ਉਸ ਥਾਂ ਦੇ ਉੱਤੇ ਨਤਮਸਤਕ ਹੋਣ ਦਾ ਸਭਾਗ ਪ੍ਰਾਪਤ ਹੋਇਆ ਔਰ ਉਹ ਧਰਤੀ ਹੈ ਜਿੱਥੇ ਝੂਠ ਨੇ ਸੱਚ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਸੀ ਪਰ ਵਾਦਾ ਮਨਸਾ ਲਵਾਨਾ ਜੀ ਦੀ ਪਰਖੂ ਅੱਖ ਨੇ ਇੱਕ ਜੁਗਤ ਲੜਾ ਕੇ ਤੇ ਸੰਗਤਾਂ ਨੂੰ ਸੱਚੇ ਗੁਰੂ ਦੇ ਦਰਸ਼ਨ ਦਿਤੇ ਸੀ ਕੋਠੇ ਤੇ ਚੜ ਕੇ ਉਹਨਾਂ ਨੇ ਢੰਡੋਰਾ ਦਿੱਤਾ ਸੀ ਅੱਜ ਉਸ ਮਹਾਨ ਸਥਾਨ ਦੇ ਉੱਤੇ ਆਪਾਂ ਸਾਰੇ ਪਹੁੰਚੇ ਆਂ ਸਾਰੀ ਦੁਨੀਆ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਸਮਾਗਮ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਬਣਾਇਆ ਜਾਇਆ ਔਰ ਬਸ ਸਮਝਦਾ ਕਿ ਜੋ ਇਸ ਮਨੁੱਖਤਾ ਨੂੰ ਗੁਰੂ ਸਾਹਿਬ ਦੀ ਦੇਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖੁਦ ਉਚਾਰਨ ਕੀਤੀ ਸਿੱਲਕ ਜੰਜੂ ਰਾਖਾ ਪ੍ਰਭ ਤਾਂ ਕਾ ਕਿਨੇ ਵੱਡੋ ਕਲੂ ਮੈਂ ਸਕਾ ਸਾਧਨ ਇਹ ਮੀਤੀ ਜਿੰਨ ਕਰੀ ਸੀਸ ਦਿਆ ਪਰ ਸੀਨਾ ਉਚਰੀ ਧਰਮ 헤 ਫਾਕਾ ਜਿੰਕਿਆ ਸੀਸ ਦਿਆ ਪਰ ਸਿਰ ਨਾ ਦਿਆ ਜੋ ਇਤਿਹਾਸ ਚ ਇਹ ਰਚਨਾ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤੀ ਜਿਸ ਤਰੀਕੇ ਤਨ ਦੀ ਆਜ਼ਾਦੀ ਵਾਸਤੇ ਸ਼ਹੀਦਤਾ ਵਾਸਤੇ ਉਹਨਾਂ ਨੇ ਕੁਰਬਾਨੀ ਦਿੱਤੀ ਅੱਜ ਵੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀ ਉਦਾਹਰਣ ਜਿਹੜੀ ਹੈ ਉਹ ਕਿਤੇ ਨਹੀਂ ਮਿਲਦੀ ਲੇਕਿਨ ਉਸ ਸਾਕ ਇਹ ਦੇਸ਼ ਬਚਿਆ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਕਰਕੇ ਪਰ ਸਾਡੇ ਦੇਸ਼ ਨੇ ਸਬਕ ਨਹੀਂ ਸਿੱਖਿਆ ਕਿ ਕਿਸ ਕਾਰਨ ਵਾਸਤੇ ਸ਼ਹਾਦਤ ਹੋਈ ਧਾਰਮਿਕ ਆਜ਼ਾਦੀ ਵਾਸਤੇ ਜਾਂ ਸਿੱਧਾ ਵਾਸਤੇ ਇਹ ਜਸਟਸਟੈਂਸ ਵਾਸਤੇ ਲੇਕਿਨ ਜਦੋਂ 1984 ਦਾ ਕਤਲੇਆਮ ਯਾਦ ਕਰਦੇ ਆ ਤੇ ਉਦੋਂ ਦੁੱਖ ਹੁੰਦਾ ਕਿ ਜਿਹੜਾ ਇਤਿਹਾਸ ਦਿੱਲੀ ਦੇ ਵਿੱਚ ਗੁਰੂ ਸਾਹਿਬ ਨੇ ਸਿਰਜਿਆ ਸੀ ਉਸ ਵੇਲੇ ਦੀ ਜਿਹੜੀ ਦਿੱਲੀ ਦੀ ਹਕੂਮਤ ਆ ਉਸ ਇਤਿਹਾਸ ਦਾ ਨਰਾਦਰ ਕੀਤਾ ਔਰ ਅੱਜ ਵੀ ਅਫਸੋਸ ਹੈ ਕਿ ਜਿਸ ਗੁਰੂ ਨੇ ਏਟਾ ਪਟਾ ਇਤਿਹਾਸ ਸਿਰਜਿਆ ਅੱਜ ਵੀ ਸਿੱਖ ਕੌਮ ਦੇ ਜਿਹੜੇ ਸਾਡੇ ਸੰਸਥਾਵਾਂ ਨੇ ਅੱਜ ਉਹਨਾਂ ਦੇ ਨਾਲ ਸ਼ਾਂਤੀਪੂਰਤਾ ਦੇ ਤੌਰ ਤੇ ਵਿਚਨ ਦੀ ਭਜਾਏ ਅੱਜ ਕੋਸ਼ਾਂ ਹੋ ਰਹੀਆਂ ਕਿਸੇ ਤਰੀਕੇ ਉਹਨਾਂ ਦੇ ਉੱਤੇ ਕਫਨੇ ਕੀਤੇ ਜਾਂ ਅੱਜ ਕੋਸ਼ਾਂ ਹੁੰਦੀਆਂ ਨੇ ਕਿ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੀ ਸ਼ਕਤੀ ਨੂੰ ਕਮਜ਼ੋਰ ਕੀਤਾ ਜਾਵੇ ਅੱਜ ਗੁਰੂ ਸਾਹਿਬ ਦੀ ਸਿੱਖਿਆ ਨੂੰ ਭੱਲੇ ਸਰਕਾਰਾਂ ਕੋਸ਼ਿਸ਼ ਕਰਦੀ ਜਾਂਦੇ ਕਿ ਸਾਡਾ ਪ੍ਰੇਰਣਾ ਦਾ ਸਭ ਤੋਂ ਵੱਡਾ ਸਰੋਤ ਸ੍ਰੀ ਅਕਾਲ ਤਖਤ ਸਾਹਿਬ ਉਹਦੇ ਕੰਮਕਾਜ ਦੇ ਉੱਤੇ ਕਿਹੜੇ ਤਰੀਕੇ ਅਸੀਂ ਉਹਨੂੰ ਪ੍ਰਭਾਵਿਤ ਕਰ ਸਕੀਏ ਇਸ ਲਈ ਮੈਂ ਦੇਸ਼ ਦੀ ਸਰਕਾਰ ਨੂੰ ਵੀ ਸੂਬੇ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਨੇ ਦਿਨ ਮਨਾਈ ਤੇ ਆ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਵੀ ਕਰੋ ਅੱਜ ਜਿਸ ਰਸਤੇ ਸਿੱਖ ਸਥਾਨ ਨੂੰ ਨੁਕਸਾਨ ਪਹੁੰਚਾਉਣ ਵਾਲੇ ਪਾਸੇ ਤੁਸੀਂ ਤੁਰੇ ਹੋ ਇਨੂੰ ਸਿੱਖ ਕੌਮ ਕਦੀ برداشت ਨਹੀਂ ਕਰ ਸਕਦੀ ਇਸ ਕਰਕੇ ਘਟੋ-ਘਟ ਇਹ 350 ਸਾਲਾਂ ਤੇ ਇਸ ਇਤਿਹਾਸ ਦੇ ਬੱਦੇ ਨਜ਼ਰ ਤੇ ਆਪਣੀਆਂ ਗਲਤੀਆਂ ਨੇ ਉਹਨੂੰ ਉਤਾਰੋ ਅੱਜ ਬੇਨਤੀ ਹੋ ਰਹੀ ਹੈ ਫਿਰ ਹਸਹਿਨਸ਼ੀਲਤਾ ਕਰਕੇ ਬੰਦੀ ਸਿੰਘਾਂ ਨਾਲ ਅੱਜ ਬੇਨਤੀ ਹੁੰਦੀ ਹੈ ਆ ਸਾਡੇ ਹਰਿਆਣੇ ਵਾਲੇ ਵੀਰ ਗਲਤੀ ਕਰ ਬੈਠੇ ਸੀ ਸਰਕਾਰ ਦੇ ਕਹਿਣ ਤੇ ਵੱਖਰੀ ਕਮੇਟੀ ਦੀ ਅੱਜ ਦੀਆਂ ਅਖਬਾਰਾਂ ਭਰਿਆ ਪਈਆਂ ਪਿੰਗ ਰੋਜ਼ ਐਮੈਂਡਮੈਂਟ ਕਰਕੇ ਜਿਹੜਾ ਵੱਖਰਾ ਕਾਨੂੰਨ ਬਣਿਆ ਸੀ ਹਰਿਆਣਾ ਦਾ ਉਹਦੇ ਵਿੱਚ ਸਾਰੀਆਂ ਸ਼ਕਤੀਆਂ ਹਰਿਆਣਾ ਸਰਕਾਰ ਕਮੇਟੀ ਕੋਲੋਂ ਖੋ ਕੇ ਆਪਣੇ ਕੋਲ ਲੈ ਰਹੀ ਹੈ ਇਸੇ ਕਰਕੇ ਅਸੀਂ ਭਰਾਵਾਂ ਨੂੰ ਕਹਿੰਦੇ ਸੀ ਕਿ ਵੱਖਰੇ ਨਾ ਹੋਵੋ ਆਪਣੀ ਸ਼ਕਤੀ ਕਮਜ਼ੋਰ ਨਾ ਕਰੋ ਅੱਜ ਤੁਹਾਡੇ ਸਾਹਮਣੇ ਆ ਕੇ ਵੱਖਰੀ ਕਮੇਟੀ ਬਣਾ ਕੇ ਕਿਸ ਤਰੀਕੇ ਸਰਕਾਰ ਇੱਕ ਤੋਂ ਬਾਅਦ ਇੱਕ ਸੋਧ ਕਰਕੇ ਐਕਟ ਦੇ ਵਿੱਚ ਆਪਣੇ ਅਧੀਨ ਲਿਆ ਰਹੀ ਹੈ ਦੂਜੀ ਮੈਂ ਬੇਨਤੀ ਕਰਾਂ ਇਹ ਦਿੱਲੀ ਵਾਲਾ ਤਾਂ ਪਤਾ ਨਹੀਂ ਸਾਡਾ ਕੀ ਸ਼ੁਰੂ ਤੋਂ ਨਾਤਾ ਰਿਹਾ ਇਹ ਦਿੱਲੀ ਵਾਲਿਆਂ ਨੇ ਕਦੀ ਸਾਡਾ ਭਲਾ ਨਹੀਂ ਕੀਤਾ ਤੇ ਆ ਜਿਹੜੇ ਹੁਣ ਦਿੱਲੀਆਂ ਆ ਕੇ ਪੰਜਾਬ ਦੇ ਉੱਤੇ ਕਬਜ਼ਾ ਕਰੀ ਬੈਠੇ ਆ ਇਹਨਾਂ ਨੇ ਜਿਸ ਰਸਤੇ ਪੰਜਾਬ ਨੂੰ ਤੋੜਿਆ ਇਹ ਪੰਜਾਬ ਦੀ ਪਹਿਚਾਨ ਵੀ ਖਤਮ ਕਰਨਾ ਚਾਹੁੰਦੇ ਆ ਪੰਜਾਬ ਦੀ ਆਰਥਿਕਤਾ ਵੀ ਖਤਮ ਕਰਨਾ ਚਾਹੁੰਦੇ ਆ ਇਹ ਪੰਜਾਬ ਦੇ ਕਿਸਾਨ ਤੇ ਖੇਤ ਮਜ਼ਦੂਰ ਨੂੰ ਵੀ ਖਤਮ ਕਰਨਾ ਚਾਹੁੰਦੇ ਆ ਇਹ ਸਾਡੀਆਂ ਜ਼ਮੀਨਾਂ ਹੜੱਪ ਕੇ ਤੇ ਦਿੱਲੀ ਤੇ ਬਿਦਰਾ ਨੂੰ ਵੱਡੇ ਪ੍ਰਾਪਰਟੀ ਡੀਲਰਾਂ ਨੂੰ ਵੇਚਣਾ ਸਾਨੂੰ ਘਰੋਂ ਵੀ ਕਰ ਕਰਨਾ ਚਾਹੁੰਦੇ ਆ ਅੱਗੇ ਮੈਂ ਹੈਰਾਨ ਆ ਕਿ ਇੰਨੀ ਪ੍ਰਸ ਕਿਉਂ ਲੱਗੀ ਐ ਬਾਪਾ ਬਕਾਲਾ ਦੇ ਚਾਰ ਸਫੇਰੇ ਕਿਉਂਕਿ ਮੁੱਖ ਮੰਤਰੀ ਨੇ ਆਉਣਾ ਸਰ ਕੇਜਰੀਵਾਲ ਨੇ ਵੀ ਆਉਣਾ ਹੋਵੇ ਪਰ ਹੁਣ ਇਹਨਾਂ ਨੂੰ ਪੰਜਾਬ ਦੀ ਜਨਤਾ ਕੋਲੋਂ ਡਰ ਲੱਗਣ ਲੱਗ ਗਿਆ ਕਿ ਕਿਤੇ ਇੱਥੇ ਹੀ ਨਾ ਘੇਰ ਲੈਣ ਕਿਉਂਕਿ ਹੁਣ ਪਿੰਡਾਂ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਕੇ ਇਹ ਸ਼ੁਰੂ ਕਰ ਦਿੱਤਾ ਅੱਜ ਉਹ ਦੱਸ ਪੀ ਹੈ ਕਿ ਇੱਥੇ ਆਉਣ ਤੋਂ ਵੀ ਮੁੱਖ ਮੰਤਰੀ ਜਿਹੜਾ ਉਹ ਪਹਿਲਾਂ ਕਰਫੂ ਵਾਲੇ ਹਾਲਾਤ ਪੈਦਾ ਕਰ ਰਿਹਾ ਸੰਗਤ ਨੂੰ ਖਰਾਬ ਕੀਤਾ ਜਾ ਰਿਹਾ ਪਰ ਮੈਂ ਸਰਕਾਰ ਨੂੰ ਕਹਿਣਾ ਚਾਹਣਾ ਕਿ ਤੁਹਾਡੇ ਝੂਠਿਆਂ ਦਾ ਪਰਦਾ ਖੁੱਲ ਚੁਕਿਆ ਇਸ ਲੈਂਡ ਪੂਲਿੰਗ ਪਾਲਸੀ ਨੂੰ ਪੰਜਾਬ ਦੀ ਜਨਤਾ ਚੰਗੀ ਤਰ੍ਹਾਂ ਤੇ ਨਾਲ ਸਮਝ ਚੁੱਕੀ ਐ ਚੰਗਾ ਹੋਇਆ ਹਾਈ ਕੋਰਟ ਨੇ 4 ਹਫਤੇ ਵਾਸਤੇ ਸਟੇ ਕਰ ਦਿੱਤੀ ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਫੈਸਲਾ ਹੈ ਕਿ ਅਸੀਂ 1 ਸਤੰਬਰ ਤੋਂ ਜਿਵੇਂ ਪਹਿਲਾ ਜਸਕ ਮੋਰਚੇ ਲੱਗੇ ਸੀ ਆਪਣੀ ਜ਼ਮੀਨ ਨੂੰ ਬਚਾਉਣ ਵਾਸਤੇ ਪੰਜਾਬ ਨੂੰ ਬਚਾਉਣ ਵਾਸਤੇ ਜਿਹੜਾ ਮੋਰਚਾ ਉਹ 1 ਸਤੰਬਰ ਨੂੰ ਗੁਰਦੁਆਰਾ ਅੰਮ੍ਰਿਤਸਰ ਬਹਾੜੀ ਤੋਂ ਲਗਾਵਾਂਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮਾਝੇ ਦੀ ਧਰਤੀ ਤੇ ਸਾਨੂੰ ਮਾਣ ਅੱਜ ਮਾਝੇ ਤੇ ਵੀ ਬਹੁਤ ਵੱਡਾ ਜ਼ਬਰ ਹੋ ਰਿਹਾ। ਸਰਦਾਰ ਬਿਕਰਮ ਸਿੰਘ ਮੁਜੀਠੀਆ ਨੂੰ ਇਹ ਤਾਂ ਕਦੀ ਅੰਗਰੇਜ਼ਾਂ ਵੇਲੇ ਵੀ ਇਦਾਂ ਨਹੀਂ ਸੀ ਹੋਇਆ। ਇਹ ਤਾਂ ਕਦੀ ਐਮਰਜੈਂਸੀ ਵੇਲੇ ਵੀ ਇਦਾਂ ਨਹੀਂ ਹੋਇਆ ਸੀ। ਕਿ ਸਾਰੇ ਝੂਠੇ ਕੇਸ ਦਰਜ ਕਰਕੇ ਪਹਿਲਾ ਡਰਗ ਦਾ ਝੂਠਾ ਕੇਸ ਪਾਇਆ ਫਿਰ ਆਮਦਨ ਤੋਂ ਵੱਧ ਜਾਇਦਾਦ ਦਾ ਝੂਠਾ ਕੇਸ ਪਾਇਆ ਤੇ ਹੁਣ ਸਰਕਾਰ ਇਸ ਹੱਦ ਤੱਕ ਟੁੱਲੀ ਆ ਕਿ ਤੇਰੀ ਮੁਲਾਕਾਤ ਵੀ ਨਹੀਂ ਹੋਣ ਦੇਣੀ ਜੇ ਕੋਰਟ ਚ ਲੈ ਕੇ ਜਾਂਦੇ ਆ ਤੇ ਪਰਦੇ ਲਾ ਕੇ ਲੈ ਕੇ ਜਾਂਦੇ ਆ ਮੈਂ ਪੁੱਛਿਆ ਕਾਰਨ ਕੀ ਹੈ ਅਦਾਲਤ ਦੇ ਵਿੱਚ ਬਹਿਸ ਹੋਈ ਨਿਕਲਿਆ ਕੀ ਹੈ ਤੇ ਪਹਿਲੀ ਵਾਰੀ ਐ ਕਿ ਸਰਕਾਰ ਦੇ ਵਕੀਲ ਲਿਖ ਕੇ ਦੇ ਰਿਆ ਕਿ ਕਹਿੰਦੇ ਜੀ ਇਹ ਮੁੱਛਾਂ ਨੂੰ ਵੱਟ ਦਿੰਦਾ ਦੱਸੋ ਇਹ ਕਿਹੜਾ ਗਰਾਂਹ ਆ ਆਪਣੀ ਉਹਦੀ ਮੁੱਛ ਐ ਆਪਣਾ ਉਹਦਾ ਹੱਥ ਐ ਤੇ ਤੁਹਾਨੂੰ ਕੀ ਤਕਲੀਫ ਐ ਉਹ ਕਹਿੰਦੇ ਜਦੋਂ ਮੁੱਛ ਨੂੰ ਵੱਟ ਦਿੰਦਾ ਤੇ ਗੱਲੇ ਵਾਲਾ ਜਿਹੜਾ ਕੇਦਰੀ ਵਾਲਾ ਉਹ ਡਰਨ ਲੱਗ ਜਾਂਦਾ ਟੀਵੀ ਤੇ ਜਦੋਂ ਦੇਖਦਾ ਜਾ ਇੰਨਾ ਨੀਵਾ ਜਾ ਕੇ ਉਹਨੂੰ ਜੇਲ੍ਹ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹ ਜੇਲਾ ਅਕਾਲੀ ਦਲ ਨੇ ਪਹਿਲਾਂ ਵੀ ਬਹੁਤ ਦੇਖੀਆਂ ਅਕਾਲੀ ਦਲ ਨਾ ਕਦੀ ਜੇਲ੍ਹਾਂ ਦੇ ਵਿੱਚ ਪਹਿਲਾਂ ਡਰਿਆ ਨਾ ਪਹਿਲਾਂ ਝੁਕਿਆ ਤੇ ਨਾ ਅੱਗੋਂ ਝੁਕੇਗਾ ਇਹਨੀਆਂ ਬੇਨਤੀਆਂ ਕਰਦਿਆਂ ਮੈਂ ਸਾਰੀ ਸੰਗਤ ਦਾ ਤਹ ਦੇ ਤੋਂ ਧੰਨਵਾਦ ਵੀ ਕਰਦਾ ਖਾਸ ਕਰਕੇ ਆਪਣੇ ਛੋਟੇ ਵੀਰ ਸਰਦਾਰ ਬਲਜੀਤ ਸਿੰਘ ਜੀ ਜਲਾਲ ਉਸਮਾਨ ਸਾਹਿਬ ਦਾ ਸਾਰੀ ਇਹਦਾ ਦੀ ਟੀਮ ਦਾ ਸਾਰੇ ਜਿਹੜੇ ਦੀ ਜਥੇਬੰਦੀ ਦਾ ਕਿਉਂਕਿ ਭਾਵੇਂ ਜਿੰਨੀਆਂ ਮਰਜ਼ੀ ਲੋਕਾਂ ਲੱਗੀਆਂ ਪਰ ਜਿੰਨੇ ਉਤਸ਼ਾਹ ਨਾਲ ਤੁਸੀਂ ਇਕੱਠੇ ਹੋਏ ਹੋ ਛਿੱਡੀ ਵੱਡੀ ਗਿਣਤੀ 'ਚ ਤੁਸੀਂ ਇਕੱਠੇ ਹੋਏ ਹੋ ਮੈਂ ਇੱਕੋ ਹੀ ਬੇਨਤੀ ਕਰਕੇ ਜਕਾਰਾ ਲਾ ਕੇ ਸਮਾਪਤੀ ਕਰਨੀ ਹੈ ਕਿ ਹੁਣ ਜਦੋਂ ਤੁਹਾਡੇ ਮੋਰਚੇ ਦੀ ਵਾਰੀ ਆਵੇ ਡਿਸਟੋਰ ਬਣਾਉਣੀਆਂ ਸ਼ੁਰੂ ਕਰਦੋ ਸਭ ਤੋਂ ਵੱਧ ਗਿਣਤੀ ਦੇ ਵਿੱਚ ਮਾਜੇ ਤੇ ਵਕ ਵਕ ਹਲਕੇ ਤੋਂ ਸੰਗਤ ਹੋਣੀ ਚਾਹੀਦੀ ਹੈ ਜਿਹੜੇ ਮੇਰੇ ਨਾਲ ਸਹਿਮਤ ਹੈ ਦੋਵੇਂ ਹੱਥ ਖੜੇ ਕਰਕੇ ਜਵਾਬ ਦਿਓ ਬੋਲੇ ਸੋਨਹਾਲ ਬੋਲੇ ਸੋਨਹਾਲ ਵਾਇਗੁਰ ਜੀ ਕਾ ਖਾਲਸਾ ਵਾਇਗੁਰ ਜੀ